ਇੱਕ ਹੈਰਾਨ ਕਰ ਦੇਣ ਵਾਲੀ ਖਬਰ ਕੋਟਲੀ ਖੱਖੀਆਂ ਪਿੰਡ, ਜਿਹੜਾ ਗੁਰਾਇਆਂ ਦੇ ਨਜ਼ਦੀਕ ਪੈਂਦਾ, ਉੱਥੋਂ ਸਾਹਮਣੇ ਆ ਰਹੀ ਹੈ। ਮਹਿਜ਼ ਸੱਤ ਸਾਲਾਂ ਦੀ ਮਾਸੂਮ ਬੱਚੀ, ਜਿਹਨੂੰ ਅਜੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਕਰਨਾ ਸੀ, ਬਹੁਤ ਕੁਝ ਬਣਨਾ ਸੀ, ਬਹੁਤ ਕੁਝ ਹਾਸਲ ਕਰਨਾ ਸੀ, ਉਹ ਮੌਤ ਦੇ ਮੂੰਹ 'ਚ ਜਾ ਡਿੱਗੀ। ਕਿਸ ਕਾਰਨ? ਉਹਦਾ ਕਾਰਨ ਹੈ ਡੋਰ, ਪਤੰਗ ਉਡਾਉਣ ਵਾਲੀ ਡੋਰ, ਚਾਈਨਾ ਦੀ ਡੋਰ, ਜਿਹਨੂੰ ਲੈ ਕੇ ਹੁਣ ਤੱਕ punjab police ਦੇ ਬਕੌਲ ਬਹੁਤ ਵੱਡੀ ਮੁਹਿੰਮ ਚਲਾਈ ਗਈ ਹੈ, ਪਰ ਉਹ ਡੋਰ ਹਰ ਰੋਜ਼ ਕਿਸੇ ਨਾ ਕਿਸੇ ਹਾਦਸੇ ਦਾ ਸਬੱਬ ਬਣ ਰਹੀ ਹੈ, ਕਿਸੇ ਨਾ ਕਿਸੇ ਹਾਦਸੇ ਦਾ ਕਾਰਨ ਬਣ ਰਹੀ ਹੈ। ਚਾਈਨਾ ਡੋਰ ਦੇ ਵਿੱਚ ਉਲਝ ਕੇ ਇਸ ਬੱਚੀ ਦੀ ਦਰਦਨਾਕ ਮੌਤ ਹੋਈ ਹੈ, ਇਹ ਜਾਣਕਾਰੀ ਸਾਹਮਣੇ ਆ ਰਹੀ ਹੈ। ਗੁਰਾਇਆਂ ਦੇ ਨਜ਼ਦੀਕ ਪੈਂਦਾ ਪਿੰਡ ਕੋਟਲੀ ਖੱਖੀਆਂ, ਜਿੱਥੋਂ ਦਾ ਇਹ ਕਾਂਡ ਦੱਸਿਆ ਗਿਆ। ਦੱਸ ਦੱਸਦੀ ਹੈ ਕਿ ਹਰਲੀਨ ਨਾਮ ਦੀ ਇਹ ਸੱਤ ਸਾਲਾਂ ਦੀ ਕੁੜੀ ਹੈ, ਬੱਚੀ ਹੈ, ਹਰਲੀਨ ਕੌਰ ਇਸ ਦਾ ਨਾਮ ਹੈ। ਔਰ ਕਰੀਬ ਸਾਢੇ ਕੁ ਚਾਰ ਵਜੇ, ਸ਼ਾਮ ਸਾਢੇ ਕੁ ਚਾਰ ਵਜੇ ਦੀ ਘਟਨਾ ਕੱਲ੍ਹ ਦੀ ਦੱਸੀ ਜਾ ਰਹੀ ਹੈ, ਜਦੋਂ ਆਪਣੇ ਦਾਦਾ ਸਤਨਾਮ ਸਿੰਘ ਦੇ ਨਾਲ ਮੋਟਰਸਾਈਕਲ ਤੇ ਬੈਠ ਕੇ ਜਾ ਰਹੀ ਸੀ ਦੋਸਾਂਝ ਕਲਾਂ ਨਜ਼ਦੀਕ ਉਹਨਾਂ ਦੀ ਦੁਕਾਨ, ਔਰ ਉੱਥੇ ਜਾਇਆ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਇਹਨਾਂ ਦੇ ਮੋਟਰਸਾਈਕਲ ਦੇ ਨਾਲ ਡੋਰ ਜਿਹੜੀ ਹੈ ਉਹ ਉਲਝ ਗਈ ਔਰ ਉਸੇ ਡੋਰ ਦੀ ਚਪੇਟ ਵਿੱਚ ਆ ਕੇ ਇਸ ਬੱਚੀ ਦੀ ਮੌਤ ਹੋ ਗਈ। ਹੁਣ ਇਸ ਬੱਚੀ ਦੀ ਗਲਤੀ ਇਸ ਦੇ ਵਿੱਚ ਕੀ ਹੈ ਜਾਂ ਇਸ ਪਰਿਵਾਰ ਦੀ ਗਲਤੀ ਕੀ ਹੈ, ਜਿਨ੍ਹਾਂ ਦੀ ਇਕੱਲੀ ਇਕੱਲੀ ਇਕਲੌਤੀ ਕੁੜੀ ਭੰਗ ਦੇ ਭਾਣੇ ਮੌਤ ਦੇ ਮੂੰਹ 'ਚ ਜਾ ਡਿੱਗੀ। ਔਰ ਦੂਜੇ ਪਾਸੇ ਉਸ ਚਾਈਨਾ ਡੋਰ ਦਾ ਵਪਾਰ ਧੜਾ ਧੜ ਚੱਲਦਾ ਪਿਆ, ਜਿਸ ਨੂੰ ਲੈ ਕੇ ਵਾਰ-ਵਾਰ ਕਾਨੂੰਨੀ ਪੱਧਰ ਤੇ ਕਿਹਾ ਜਾਂਦਾ ਕਿ ਇਸ ਦੀ ਵਿਕਰੀ ਬੰਦ ਕਰ ਦਿੱਤੀ ਜਾਵੇ, ਇਸ ਦੀ ਸਪਲਾਈ ਬੰਦ ਕਰ ਦਿੱਤੀ ਜਾਵੇ, ਇਹਨੂੰ ਨਾ ਖਰੀਦਿਆ ਜਾਵੇ। ਕਈ ਵਾਰੀ ਤਾਂ ਇੱਦਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਕਿ ਪੁਲਿਸ ਨੇ ਘਰਾਂ ਤੱਕ ਜਾ ਕੇ ਛਾਪੇਮਾਰੀ ਕੀਤੀ ਹੈ। ਲੰਘੇ ਦਿਨੀ ਇੱਦਾਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਸੀ ਜਿਸ ਦੇ ਵਿੱਚ ਇੱਕ ਐਸ ਐਚ ਓ ਇਸੇ ਮਸਲੇ ਦੇ ਉੱਤੇ ਇੱਕ ਕਾਲ ਲਾਉਂਦਾ ਸੀ ਕਿਸੇ ਮੰਤਰੀ ਨੂੰ। ਸਵਾਲ ਇੱਥੇ ਇਹ ਖੜਾ ਹੋ ਰਿਹਾ ਕਿ ਵਿਕਰੀ ਬੰਦ ਕਿਉਂ ਨਹੀਂ ਹੋ ਰਹੀ, ਸਪਲਾਈ ਬੰਦ ਕਿਉਂ ਨਹੀਂ ਹੋ ਰਹੀ, ਜਦੋਂ ਆਏ ਦਿਨ ਮੌਤਾਂ ਹੋ ਰਹੀਆਂ, ਛੋਟੇ ਛੋਟੇ ਬੱਚੇ ਇਸ ਦੀ ਚਪੇਟ 'ਚ ਆ ਰਹੇ ਆ, ਬਜ਼ੁਰਗ ਆ ਰਹੇ ਆ, ਵੱਡੇ ਆ ਰਹੇ ਆ, ਪਰ ਸਪਲਾਈ ਬੰਦ ਨਹੀਂ ਹੋ ਰਹੀ। ਇਨਸਾਨੀ ਜਾਨ ਦੀ ਕੀਮਤ ਤੋਂ ਵੱਧ ਕੇ ਬਿਜ਼ਨਸ ਹੈ, ਇਨਸਾਨੀ ਜਾਨ ਦੀ ਕੀਮਤ ਤੋਂ ਵੱਧ ਕੇ ਨੋਟ ਹੈ, ਪੈਸਾ ਹੈ, ਇਸੇ ਕਰਕੇ ਸ਼ਾਇਦ ਇਸ ਦੀ ਵਿਕਰੀ ਬੰਦ ਨਹੀਂ ਹੋ ਰਹੀ। ਪਰ ਦੂਜੇ ਪਾਸੇ ਸੱਤ ਸਾਲਾਂ ਦੀ ਮਾਸੂਮ ਬੱਚੀ ਹਰਲੀਨ, ਜਿਹਨੇ ਸ਼ਾਇਦ ਵੱਡੇ ਹੋ ਕੇ ਹੋਰ ਪਤਾ ਨਹੀਂ ਕਿੰਨੀਆਂ ਕਿੰਨੇ ਮੁਕਾਮ ਹਾਸਲ ਕਰਨੇ ਹੋਣਗੇ, ਉਹ ਬੱਚੀ ਇਸ ਚਾਈਨਾ ਡੋਰ ਦੇ ਕਾਰਨ ਮੌਤ ਦੇ ਮੂੰਹ 'ਚ ਜਾ ਡਿੱਗੀ। ਖੈਰ, ਜੋ ਤਸਵੀਰਾਂ ਪਰਿਵਾਰਕ ਜੀਆਂ ਦੀਆਂ ਆ ਰਹੀਆਂ ਉਹ ਬੇਸ਼ੱਕ ਵੇਖਣ ਯੋਗ ਨਹੀਂ ਹੋ ਸਕਦੀਆਂ, ਕਿਉਂਕਿ ਉਹਨਾਂ ਵਾਸਤੇ ਉਹਨਾਂ ਦਾ ਪੂਰਾ ਸੰਸਾਰ ਤਬਾਹ ਹੋ ਚੁੱਕਿਆ।
ਇੱਕ ਦੱਸਿਓ ਸੁਖਵਿੰਦਰਪਾਲ ਜੀ, ਅ, ਕੋਟਲੀ ਖੱਖਿਆਂ ਦੇ ਵਿੱਚ ਸੱਤ ਸਾਲ ਦੀ ਬੱਚੀ ਦੀ ਮੌਤ ਹੋਈ ਹੈ, ਕੀ ਕਾਰਨ ਹੈ? ਜਿਹੜੀ ਡੋਰ ਹੈ ਉਹ ਕਿਹੜੀ ਡੋਰ ਹੈ?
ਇਹ ਜਿਹੜੀ ਅਹ, ਸਤਨਾਮ ਸਿੰਘ ਦੀ ਪੋਤੀ ਹੈਗੀ ਆ, ਇਹ ਇਹ ਹਰਲੀਨ ਲੜਕੀ ਆ ਸੱਤ ਸਾਲ ਦੀ। ਇਹਦੇ ਫਾਦਰ ਦਾ ਨਾਮ ਬਿੰਦਾ ਹੈ।
ਉਹ ਸਤਨਾਮ ਸਿੰਘ ਆਪਣੀ ਪੋਤੀਆਂ ਦੋਨਾਂ ਨੂੰ ਲੈ ਕੇ ਜਾ ਰਿਹਾ ਸੀ। ਇਹ ਮੂਹਰੇ ਬੈਠੀ ਸੀ, ਵੱਡੀ ਜਿਹੜੀ ਸੀ ਉਹ ਪਿੱਛੇ ਬੈਠੀ ਸੀਗੀ। ਇਹ ਦੁਸਾਂਝ ਕਲਾਂ ਦੁਕਾਨ ਕਰਦੇ ਨੇ, ਉੱਥੇ ਲੈ ਕੇ ਜਾ ਰਿਹਾ ਸੀ ਨਾਲ ਆਪਣੇ। ਜਦੋਂ ਜਾ ਰਿਹਾ ਸੀ, ਰਸਤੇ 'ਚ ਖੇਤਾਂ ਵਿੱਚ ਇੱਕ ਡੋਰ ਜਿਹੜੀ ਆ ਨੋਰਮਲ ਹੈਗੀ ਜਿਹੜੀ, ਉਹ ਉਹਦੇ ਕਿਤੇ ਗਰਦਨ ਦੇ ਵਿੱਚ ਫਸ ਗਈ। ਉਹਦੇ ਨਾਲ ਜਿਹੜੀ ਉਹਦੇ ਗਰਦਨ 'ਚ ਜ਼ਿਆਦਾ ਫਸਣ ਕਰਕੇ ਇਹਦੀ ਮੌਤ ਹੋ ਗਈ। ਔਰ ਉਹ ਮੋਏ ਪਹਿਲਾਂ ਮੇਰ ਹਸਪੀਟਲ ਗਿਆ ਸੀ, ਫਿਰ ਬਿਰਕ ਹਸਪੀਟਲ ਗਿਆ ਅਤੇ ਉੱਥੋਂ ਡਿਕਲੇਅਰ ਹੋ ਗਿਆ ਕਿ ਇਹਦੀ ਮੌਤ ਹੋ ਚੁੱਕੀ ਆ। ਇਹ ਡੋਰ ਅਸੀਂ ਉਹਦੇ ਮੋਟਰਸਾਈਕਲ 'ਚੋਂ ਕੱਢ ਲਈ ਆ, ਪਰ ਇਹ ਨੋਰਮਲ ਡੋਰ ਹੈਗੀ ਆ। ਔਰ ਜਿਹੜੀ ਡੋਰ ਸਾਨੂੰ ਖੇ ਜਿੱਥੇ ਵਾਕਿਆ ਹੋਇਆ, ਅਸੀਂ ਉੱਥੋਂ ਵੀ ਡੋਰ ਲਈ ਆ ਉਹਦੇ ਨਾਲ ਦੀ, ਉਹ ਵੀ ਨੋਰਮਲ ਆ। ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਦੇਖੋ ਕਿੰਨਾ ਵੱਡਾ ਇਹ ਇਹ ਜਿਹੜਾ ਦੁਖਦ ਘਟਨਾ ਹੈਗੀ ਆ ਵੀ ਪਤੰਗ ਵਗੈਰਾ ਜਿਹੜੇ ਆ, ਜਿਹੜੇ ਡੋਰ ਜਿਹੜੀ ਨੋਰਮਲ ਡੋਰ ਵੀ ਆ, ਉਹ ਵੀ ਇੱਕ ਜਾਨਲੇਵਾ ਡੋਰ ਬਣ ਗਈ ਆ। ਇਸ ਕਰਕੇ ਕਿਸੇ ਤਰੀਕੇ ਦਾ ਇੱਦਾਂ ਦਾ ਜਿਹੜਾ ਉਹ ਨਾ ਕਰੋ, ਪਤੰਗ ਵਗੈਰਾ ਦੀ ਪੱਕੀ ਡੋਰ ਨਾਲ ਨਾ ਚੜਾਓ। ਅਤੇ ਨਾ ਹੀ China ਡੋਰ ਬਾਰੇ ਵੀ ਅਸੀਂ ਕਹਿੰਦੇ ਹਾਂ ਵੀ China ਡੋਰ ਵੀ ਜਿਹੜੀ ਆ ਉਹ ਵੀ ਇਹ ਇੱਦਾਂ ਵਿਕਣੀ ਨਹੀਂ ਚਾਹੀਦੀ, ਨਾ ਹੀ ਇੱਦਾਂ ਦਾ ਕੋਈ ਗੱਲਬਾਤ ਸਾਹਮਣੇ ਆਉਣੀ ਚਾਹੀਦੀ।
ਸੁਖਵਿੰਦਰ ਜੀ, ਇਹਨਾਂ ਦੇ ਮਦਰ ਫਾਦਰ ਦੱਸਦੇ ਪਏ, ਮਦਰ ਵੀ ਬਿਮਾਰ ਹੈ।
ਉਹ ਉਹ ਉਹਨਾਂ ਦੇ ਇਹਦੀ ਮਦਰ ਦਾ ਪੀਜੀ ਜਿਹੜਾ ਆਪਰੇਸ਼ਨ ਹੋਇਆ ਪਿੱਤੇ ਦਾ, ਉਹ ਉੱਥੇ ਗਏ ਹੋਏ ਨੇ, ਉੱਥੋਂ ਆ ਰਹੇ ਨੇ।
ਹੂੰ।
ਅਤੇ ਉਹ ਫਿਰ ਇਹ ਇਹਦਾ ਬੱਚਾ ਇਕੱਲਾ ਹੀ ਹੈ ਜੀ, ਇਹਦੀ ਬੇਟੀ ਇੱਕੋ ਹੀ ਹੈ ਜੀ, ਹਰਲੀਨ ਇਹਦਾ ਨਾਂ।
ਇਹ ਇਕੱਲੀ ਹੈ ਅ, ਬੱਚਾ? ਹੂੰ। ਤੇ ਹੁਣ ਕੀ ਕਾਰਵਾਈ ਸਰ, ਕੀ ਹੋ ਰਹੀ ਹੈ?
ਇਹ ਹੁਣ ਉਹਦੇ ਦਾਦੇ ਨਾਲ ਗੱਲ ਕੀਤੀ ਹੈ ਜੀ, ਉਹ ਦਾਦਾ ਇਸ ਟਾਈਮ ਸਹੀ ਪੋਜੀਸ਼ਨ 'ਚ ਨਹੀਂ ਹੈ। ਉਹਨਾਂ ਨੇ ਮੈਨੂੰ ਕਹਿ ਦਿੱਤਾ ਕਿ ਕੋਈ ਗੱਲ ਨਹੀਂ ਜੀ, ਨੋਰਮਲ ਅਸੀਂ ਜਿਹੜਾ ਵੀ ਹੈਗਾ ਤੁਹਾਨੂੰ ਦੱਸ ਦਿੰਦੇ।
ਹੂੰ। ਇਹ ਕਲੀਅਰ ਹੋ ਗਿਆ ਜੀ, ਡੋਰ China ਡੋਰ ਨਹੀਂ ਹੈਗੀ ਜੀ?
China ਡੋਰ ਨਹੀਂ ਹੈ ਜੀ, ਇਹ ਕਲੀਅਰ ਹੈ ਜੀ, ਮੇਰੇ ਕੋਲ ਪਈ ਹੈ ਜੀ, ਮੈਂ ਕਲੀਅਰ ਕਰ ਲਿਆ, China ਡੋਰ ਨਹੀਂ ਹੈ, ਇਹ ਨੋਰਮਲ ਆ।
ਹੂੰ। ਹੂੰ।
ਮੈਂ ਘਰਦਿਆਂ ਨੂੰ ਸਾਰਿਆਂ ਨੂੰ ਦਿਖਾਤਾ ਅਤੇ ਘਰ ਜਿੰਨੇ ਵੀ ਪਰਿਵਾਰ ਦੇ ਮੈਂਬਰ ਆ ਸਾਰਿਆਂ ਨੂੰ ਦਿਖਾਤੀ ਆ ਡੋਰ, ਉਹਨਾਂ ਨੂੰ ਦਿਖਾ ਵੀ ਦਿੱਤੀ ਆ ਅਤੇ ਚੈੱਕ ਵੀ ਕਰਾ ਦਿੱਤੀ ਹੈ।
ਹੂੰ। ਤੇ ਮੌਕੇ 'ਤੇ ਮੌਤ ਹੋ ਗਈ ਸੀਗੀ ਇਹ ਕੁੜੀ?
ਮੈਨੂੰ ਲੱਗਦਾ ਕਿ ਇਹਨਾਂ ਦੀ ਜਿਹੜਾ ਇਹ ਲੈ ਕੇ ਜਾਂਦੇ ਸੀ ਉੱਥੇ ਖੂਨ ਡੁੱਲਿਆ ਹੋਇਆ, ਅਸੀਂ ਚੈੱਕ ਕਰ ਲਿਆ।
ਹੂੰ।
ਪਰ ਮੇਰ ਹਸਪੀਟਲ ਮੈਨੂੰ ਮੈਂ ਉੱਥੋਂ ਕਨਫਰਮ ਕੀਤਾ ਕਿ ਉੱਥੋਂ ਕਹਿ ਰਹੇ ਸੀ ਕਿ ਸਾਹ ਨਹੀਂ ਸੀ ਚੱਲਦਾ, ਪਰ ਇਹਨਾਂ ਨੇ ਡਿਕਲੇਅਰ ਕਰਾਉਣਾ ਹੁੰਦਾ ਅਤੇ ਉਹ ਬਿਰਕ ਹਸਪੀਟਲ ਗਏ, ਬਿਰਕ ਹਸਪੀਟਲ ਤੋਂ ਕਲੀਅਰ ਕਰਤਾ ਇਹਨੇ ਸਤਨਾਮ ਸਿੰਘ ਨੇ ਵੀ ਭਾਜੀ ਮੌਤ ਹੋ ਗਈ ਲੜਕੇ ਦੀ।